ਯਾਰ ਕੱਲ ਦਾਦੀ ਲੈਣ ਜਾਣਾ ਸੀਗਾ ਤੇ ਮੇਰੇ ਕੋਲ ਜਾਇਆ ਨਹੀਂ ਗਿਆ ਤੇ ਵਿਚਾਰੀ ਉਡੀਕਦੀ ਹੋਣੀ ਵੀ ਅਜੇ ਤੱਕ ਆਇਆ ਨਹੀਂ ਹੈਗਾ। ਪਰ ਮੈਨੂੰ ਕੰਮ ਪੈ ਗਿਆ, ਮੈਂ ਕੀ ਕਰਦਾ ਯਾਰ। ਏਦਾਂ ਕਰਦਾ ਵਾਂ, ਹੁਣ ਜਾ ਕੇ ਲੈ ਆਉਂਦਾ ਵਾਂ ਤੇ ਮੰਮੀ ਨੂੰ ਦੱਸ ਦਿੰਦਾ ਵਾਂ। ਯਾਰ ਮੰਮੀ ਨੂੰ ਦੱਸਣਾ ਕਿ ਰਹਿਣ ਦਾ, ਜੇ ਦੱਸਿਆ ਤੇ ਕਪੱਤ ਪੈਣਾ ਵਾ, ਨਾ ਦੱਸਿਆ ਤਾਂ ਵੀ ਕਪੱਤ ਪੈਣਾ ਵਾ। ਚੱਲ ਦੱਸ ਹੀ ਦਿੰਦਾ ਮਾੜਾ ਵੀ ਲੈਣ ਚੱਲਾਂ ਵਾਂ, ਇਹ 'ਚ ਕਿਹੜਾ ਕੋ ਹੋ ਜਾਣਾ ਵਾ। ਨਾਲੇ ਵਿਚਾਰੀ ਦਾਦੀ ਉਡੀਕਣ ਡਈ ਹੋਣੀ ਆ ਵੀ ਆਇਆ ਨੀਗਾ।
ਚੱਲ ਉਹਦਾ ਇੱਕ ਗੱਲ ਚੰਗੀ ਆ, ਹੁਣ ਟਾਈਮ ਨਾਲ ਮੈਂ ਵਿਹਲੀ ਹੋ ਜਾਂਦੀ ਆ, ਕਿਤੇ ਖਲਾਰਾ ਨਹੀਂ ਪੈਂਦਾ। ਉਹਦਾ ਮਾਤਾ ਆ ਉੱਥੇ ਦਵਾਈਆਂ ਰੱਖ, ਕਦੀ ਆ ਉੱਥੇ ਪਾਣੀ ਰੱਖ, ਕਦੀ ਉੱਥੇ ਪਾਣੀ ਰੱਖ, ਸਾਰਾ ਦਿਨ ਖਲਾਰਾ ਨਹੀਂ ਮੁੱਕਣ ਦਿੰਦੀ। ਹੁਣ ਵੇਖਿਆ ਕਿੱਦਾਂ ਘਰ 'ਚ ਸਫਾਈ ਰਹਿੰਦੀ ਆ, ਨਾਲੇ ਮੈਂ ਵੀ ਟਾਈਮ ਨਾਲ ਵਿਹਲੀ ਹੋ ਜਾਂਦੀ ਆ। ਚੱਲ ਚੰਗਾ ਸਗੋਂ ਹੋਰ ਰਵੇ ਚਾਰ ਦਿਨ, ਮੈਂ ਤੇ ਕਹਿੰਦੀ ਅਜੇ।
ਕੀ ਤੁਸੀਂ ਇਕੱਲੇ ਗੱਲਾਂ ਮਾਰੀ ਜਾਣ ਡੇ ਜੀ ਖਲੋਤੇ?
ਗੱਲਾਂ ਗੁੱਲਾਂ ਕਾਹਦੀਆਂ ਮਾਰਨੀਆਂ ਵਾ, ਆ ਸਫਾਈਆਂ ਸਫੂਈਆਂ ਕਰਕੇ ਹਟੀ ਸੀ ਤੇ ਮੈਂ ਕਿਹਾ ਚੱਲ ਘੜੀ ਆਰਾਮ ਕਰ ਲੈਣੀ ਆ।
ਅੱਛਾ, ਉਹ ਮੈਂ ਤੁਹਾਡਾ ਲਾਇਆ, ਮੈਂ ਕਿਹਾ ਮੈਂ ਚੱਲਾਂ ਦਾਦੀ ਲੈਣ।
ਆਹ ਦਾਦੀ ਨੂੰ ਲੈਣ ਚੱਲਿਆ ਵਾਂ?
ਆਹੋ।
ਵੇ ਮੇਰੀ ਗੱਲ ਸੁਣ, ਦਾਦੀ ਕਿਹੜੀ ਕਿਤੇ ਓਪਰੇ ਥਾਂ ਗਈ ਆ, ਉਹ ਤੇ ਆਪਣੀ ਧੀ ਕੋ ਗਈ ਆ। ਚੱਲ ਕੋਈ ਗੱਲ ਨਹੀਂ, ਧੀ ਪੁੱਤ 'ਚ ਕਿਹੜਾ ਫਰਕ ਹੁੰਦਾ, ਤੇ ਰਹਿ ਲੈਂਦੇ ਚਾਰ ਦਿਨ। ਤੇਰੀ ਭੂਆ ਵੀ ਕਹੂਗੀ ਵੀ ਮਹਾ ਮੇਰੀ ਮਾਂ ਆਈ ਤੇ ਲੈਣ ਆ ਗਿਆ ਉਤੋਂ ਹੀ।
ਉਹ ਦਾਦੀ ਦਾ ਹੁਣ ਦਿਲ ਕਰਨ ਡਿਆ ਵਾ ਆਉਣ ਨੂੰ, ਠੀਕ ਆ ਨਾ? ਦਾਦੀ ਕਹਿੰਦੀ ਮੇਰਾ ਜੀ ਲੱਗਣ ਡਿਆ ਹੈਗਾ ਉੱਥੇ।
ਤੈਨੂੰ ਕਹਿੰਦੀ ਸੀ?
ਆਹੋ, ਮੈਂ ਕੀਤਾ ਇਹ ਫੋਨ ਤੇ ਹੁਣ ਮੈਨੂੰ ਜਾਣਾ ਪੈਣਾ ਲੈਣ।
ਅੱਛਾ,
ਅਵਲ ਤੇ ਮੈਂ ਕੱਲ ਹੀ ਜਾਣਾ ਸੀਗਾ, ਕੱਲ ਮੇਰੇ ਦਿਮਾਗ 'ਚ ਨਹੀਂ ਹੈਗੀ, ਅੱਜ ਤਾਂ ਹੁਣ ਮੈਂ ਜਾਣਾ ਜਾਣਾ ਵਾ ਨਾ। ਏਦਾਂ ਕਰੋ, ਮੈਨੂੰ ਕੱਪੜੇ ਦੇ ਦਿਓ ਹਾਂ, ਪੈਂਟ ਪੁੰਟ ਕੋਈ।
ਤੇ ਬੜੀ ਦੂਰ ਜਾਣਾ ਵਾ ਤੂੰ, ਪੈਂਟ ਦੇ ਦੋ ਤੈਨੂੰ, ਦਸਾਂ ਮਿੰਟਾਂ ਦਾ ਰਾਹ ਨੀਗਾ, ਲੈਣ ਜਾਣਾ ਦਾਦੀ ਨੂੰ। ਏਦਾਂ ਹੀ ਚੱਲ ਜਾ, ਬੜਾ ਸੋਹਣਾ ਲੱਗਣ ਡਿਆ ਵਾ।
ਚੱਲ ਚੱਲ ਏਦਾਂ ਏਦਾਂ ਚੱਲ ਜਾਣਾ ਵਾ, ਕੋਈ ਗੱਲ ਨਹੀਂ।
ਆਹੋ, ਤਿਆਰ ਤੇ ਹੋਇਆ ਚੰਗਾ ਭਲਾ, ਹੋਰ ਤੂੰ ਤਿਆਰੀ ਕਾਹਦੀ ਕਰਨੀ ਆ? ਉੱਥੇ ਕਿਹੜੀ ਤੇਰੀ ਭੂਆ ਨੇ ਬੜੇ ਪਕੌੜੇ ਕੱਢ ਕੇ ਰੱਖੇ ਪਨੀਰ ਵਾਲੇ ਤੇਰੇ ਲਈ।
ਆਉਂਦਿਆਂ ਨੂੰ ਨਾ ਚਾਦਰ ਨਵੀਂ ਵਿਛਾ ਦਿਓ ਦਾਦੀ ਵਾਸਤੇ, ਠੀਕ ਆ?
ਆਹ ਚਾਦਰ ਮਾੜੀ ਆ ਵੇ?
ਉਹ ਮਾੜੀ ਹੋਰ ਕੀ ਆ, ਪੁਰਾਣੀ ਚਾਦਰ ਆ, ਐਵੇਂ ਕਹਿਣਾ ਵੀ ਉਹ ਚਾਦਰਾਂ ਵਿਛਾ ਛੱਡੀਆਂ, ਕਿਤੇ ਚੇਂਜ ਨਹੀਂ ਕੀਤੀ ਹੈਗੀ ਮਗਰੋਂ।
ਹਾਂ, ਨਵੀਂ ਕੱਢ ਕੇ ਪੇਟੀ ਚ ਵਿਛਾਉਣੀ ਆ ਨਾ, ਤੇਰੀ ਦਾਦੀ ਨੇ ਆਉਣਾ ਵਾ ਹਨਾ।
ਆਹੋ, ਕੋਈ ਨਹੀਂ, ਕੋਈ ਗੱਲ ਨੀ।
ਲੱਤਾ ਦਾਦੀ ਦਾ, ਦਾਦੀ ਆਉਂ ਦਾਦੀ ਜਾਊਂ ਬਸ।
ਤੇ ਬਣਾ ਲਿਓ, ਠੀਕ ਆ, ਥੋੜਾ ਬਹੁਤਾ ਖਾਣ ਪੀਣ ਨੂੰ ਚੰਗਾ ਵੀ ਮਾੜਾ ਮਾੜਾ ਜਿੱਦਾਂ ਵੀ ਹੁੰਦਾ ਵਾ।
ਨਹੀਂ ਕੋਈ ਨਹੀਂ, ਹਲਵਾਈ ਕਰ ਲੈਨੇ ਆ।
ਹਾਂ, ਤੇ ਆ ਗਿਆ ਮੈਂ ਲੈ ਕੇ।
ਆ ਗਿਆ ਮੈਂ ਲੈ ਕੇ। ਇਹਨਾਂ ਨੂੰ ਨਾ ਕਦੇ ਜੀ ਨੂੰ ਕੁਛ ਹੋ ਜਾਣ ਡਿਆ ਵਾ ਵੀ ਛੇਤੀ ਦਾਦੀ ਘਰ ਆ ਜੇ, ਛੇਤੀ ਦਾਦੀ ਘਰ ਆ ਜੇ। ਮੁਸੀਬਤ ਤੇ ਉਤਰੀ ਮੇਰੇ ਭਾ ਦੀ ਪੈਣੀ ਆ, ਫੇਰ ਉਹੀ ਪਵਾੜਾ, ਫੇਰ ਉਹੀ ਕਿਚ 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 ਕਿਚ, ਸਾਰਾ ਦਿਨ ਲੰਘ ਜਾ ਕਰਨਾ ਫੇਰ ਏਦਾਂ। ਹੱਦ ਹੀ ਹੋਈ ਆ ਸੱਚੀ, ਕਰਾਂ ਤੇ ਕਰਾਂ ਕੀ ਮੈਂ, ਮੇਰੇ ਭਾ ਦੀ ਤੇ ਚੰਗੀ ਮੁਸੀਬਤ ਵਾ। ਆਹੋ ਗਿਆ ਵਾ ਨਾ, ਆ ਦਸਾਂ ਮਿੰਟਾਂ ਤੱਕ ਆਈ ਖੜੀ ਮਾਤਾ। ਹੁਣ ਮਾਤਾ ਦਾ ਉੱਥੇ ਜੀ ਨਹੀਂ ਲੱਗਣ ਡਿਆ, ਉਹਦਾ ਮੇਰੀ ਕੁੜੀ ਬੜੀ ਚੰਗੀ, ਮੇਰੀ ਕੁੜੀ ਬੜੀ ਚੰਗੀ। ਨਾ ਮੈਂ ਰਹਿ ਕੁੜੀ ਕੋਲ, ਹੁਣ ਕਿਉਂ ਨੀ ਤੇਰਾ ਜੀ ਲੱਗਦਾ ਉੱਥੇ? ਉੱਥੇ ਜਵਾਈ ਵੇਂਦਾ ਹਾਂ ਡੇਲੇ ਕੱਢ ਕੱਢ ਕੇ, ਤਾਂ ਹੀ ਹੁਣ ਨਿਕਲਣ ਲੱਗੀ ਆ ਨਾ ਉੱਥੋਂ। ਉਹਦਾ ਧੀ ਦੀਆਂ ਗੱਲਾਂ ਸਾਰਾ ਦਿਨ ਕਰਦੀ ਰਹਿੰਦੀ ਹੁੰਦੀ ਆ। ਚੱਲ ਆਊਗੀ ਹੁਣ ਠੰਡ ਤੇ ਪਾਊ ਇਹਨੂੰ ਮੈਂ ਚੱਜ ਨਾਲ, ਹੁਣ ਰਹੀ ਕਿਉਂ ਨਾ ਧੀ ਦੇ ਕੋਲ। ਚੱਲ ਮਨਾ, ਆਰਾਮ ਰੂਮ ਕਿੱਥੋਂ ਹੋਣਾ ਵਾ, ਹੋਰ ਕੁਛ ਵੇਖ ਲਾ ਹੁਣ ਜਾ ਕੇ।
ਆ ਮੰਮੀ ਦਾ ਹਾਲ ਵੇਖ ਲਾ, ਜਦੋਂ ਵੇਖ ਲਓ ਨਾ ਮੂੰਹ ਵਿੰਗਿਆ ਰਹਿੰਦਾ ਵਾ। ਹੁਣ ਦਾਦੀ ਨੂੰ ਤਾਂ ਲੈਣ ਜਾਣਾ ਨੀਗਾ, ਉਹਦਾ ਘਰ ਵਾ, ਜਦੋਂ ਮਰਜ਼ੀ ਜਦੋਂ ਮਰਜ਼ੀ ਜਾਵੇ ਇੱਥੋਂ। ਬੰਦਾ ਪੁੱਛੇ ਉਹੀ ਗੱਲ, ਸਾਰੀ ਉਮਰ ਬਜ਼ੁਰਗ ਆਪਣਾ ਘਰ ਬਣਾਉਂਦੇ ਲੰਘ ਜਾਂਦੀ ਆ ਤੇ ਮੁੜ ਕੇ ਰਹਿਣ ਦਾ ਹੁਕਮ ਨਹੀਂ ਹੁੰਦਾ। ਉਹ ਇੱਥੇ ਤੇ ਇਹੋ ਹਾਲ ਰਹਿਣਾ ਵਾ। ਚੱਲ ਕੋਈ ਨਹੀਂ ਮਨਾ, ਜਾ ਕੇ ਲੈ ਕੇ ਜਾਵਾਂ ਪਹਿਲਾਂ ਦਾਦੀ ਨੂੰ, ਫੇਰ ਵੇਖਦੇ ਕੀ ਬਣਦਾ।
ਲੈ ਚਲ ਵੀ ਗਿਆ ਵਾ, ਕਿੱਡੀ ਕਾਹਲੀ ਆ ਦਾਦੀ ਨੂੰ ਲਿਆਉਣ ਦੀ। ਇੱਕ ਇਹਦਾ ਪਿਓ ਪਤਾ ਨਹੀਂ ਕਿੱਥੇ ਗਿਆ ਸਵੇਰ ਦਾ। ਮੈਂ ਚੰਗਾ ਭਲਾ ਕਿਹਾ ਸੀਗਾ ਵੀ ਸੌਦਾ ਮੁੱਕਾ, ਮੈਨੂੰ ਸੌਦਾ ਜਾ ਕੇ ਲਿਆ ਦਿਓ, ਪਰ ਨਾ ਮੇਰੀ ਤੇ ਗੱਲ ਕੋਈ ਮੰਨਣੀ ਨਾ ਹੋਈ। ਮਾਂ ਇੱਕ ਚੀਜ਼ ਮੰਗਦੀ ਆ ਨਾ ਤੇ ਦਸ ਦਸ ਲਿਆ ਕੇ ਦਿੰਦੇ ਆ, ਤੇ ਮੇਰੇ ਵਰਗੀ ਰੌਲਾ ਪਾਉਂਦੀ ਰਵੇ ਨਾ, ਅਸਰ ਹੀ ਨਹੀਂ ਕਰਨਾ ਵੀ ਕੀ ਬੋਲਦੀ ਤੇ ਕੀ ਨਹੀਂ ਬੋਲਦੀ। ਹੁਣ ਹਾਰ ਕੇ ਮੈਂ ਦਾਲ ਧਰੀ ਆ, ਕੀ ਕਰਾਂ ਮੈਂ ਘੜੀ ਘੜੀ, ਧਰ ਨੂੰ ਕਿਹੜਾ ਕੁਛ ਲੱਭਦਾ ਵਾ। ਮੈਨੂੰ ਤੇ ਗੁੱਸਾ ਚੜ ਚੜ ਜਾਣ ਡਿਆ ਮੁੰਡੇ ਤੇ, ਸੁੱਖ ਤੇ ਹੀ ਉੱਡ ਗਿਆ ਵਾ ਲੈਣ। ਤਸਕੀ ਨੇਰੀ ਆ ਚਲੀ ਸੀਗੀ, ਉੱਥੇ ਕਿਹੜੀ ਦਾਦੀ ਨੂੰ ਕੋਈ ਰੋਟੀ ਪਾਣੀ ਨਹੀਂ ਮਿਲਣ ਡਿਆ, ਲੈਣ ਚਲ ਗਿਆ ਦਵਾ ਦਵ ਉਹਨੂੰ। ਆ ਲੈਂਦੇ ਤੇ ਪਿਓ ਨੂੰ ਜਰਾ ਕੁ, ਪਹਿਲਾਂ ਉਹਦੀ ਤੇ ਕਲਾਸ ਲਾਉਂਦੀ ਆ ਨਾ ਵੀ ਮੈਨੂੰ ਘਰ 'ਚ ਕਿਸੇ ਸੌਦੇ ਦੀ ਲੋੜ ਨਹੀਂ ਹੁੰਦੀ, ਆਪਣੀਆਂ ਹੀ ਮਰਜ਼ੀਆਂ ਕਰਦੇ ਫਿਰਦੇ ਆ। ਹੱਦ ਹੀ ਹੋਈ ਇਹਨਾਂ ਵਾਲੀ, ਮੇਰੇ ਵੱਲ ਤਾਂ ਕੋਈ ਵੇਂਦਾ ਹੀ ਨਹੀਂਗਾ।
ਨਾਨੀ ਜੀ ਕੀ ਸੋਚੀ ਜਾਂਦੇ ਬਾਹਰ ਬੈਠੇ ਬੈਠੇ?
ਕੁਛ ਨੀ ਪੁੱਤ, ਸੋਚਣਾ ਕੀ ਆ, ਓਦਾਂ ਹੀ।
ਹਾਂ, ਕੀ ਹੋਇਆ ਵਾ, ਉਦਾਸ ਜੇ?
ਨਹੀਂ, ਕੋਈ ਗੱਲ ਨੀ ਉਦਾਸ ਵਾਲੀ ਵੀ, ਮੈਂ ਇਹੋ ਹੀ ਸੋਚਣ ਡਈ ਹਾਂ ਵੀ ਚੱਲ ਹੁਣ ਪਿੰਡ ਚੱਲ ਜਾਂਦੀ ਚੰਗਾ ਸੀਗਾ।
ਜਿੱਥੋਂ ਤੱਕ ਮੈਨੂੰ ਲੱਗਦਾ ਤੁਹਾਡਾ ਐਤਕੀ ਜੀਅ ਨੀ ਗਾ ਲੱਗਾ।
ਜੀ ਤੇ ਪੁੱਤ ਲੱਗਾ ਹੀ ਆ, ਚੱਲ ਮਾੜਾ ਮੋਟਾ ਜੀ ਨੂੰ ਕੀ ਹੋਣ ਡਿਆ, ਤੁਸੀਂ ਮੈਨੂੰ ਕਿਹੜੇ ਮਾੜੇ ਜੇ। ਤੇ ਇਹ ਆ ਵੀ ਓਦਾਂ ਹੁੰਦਾ ਹੀ ਆ ਫਿਰ ਵੀ ਚਲੋ ਕਿੰਨੇ ਕੁ ਦਿਨ।
ਓਏ ਉਹ ਤੇ ਕੋਈ ਨੀ, ਉਹ ਮੈਂ ਸੈਰਸ ਵੀਰ ਆਉਣ ਡੇ ਆ ਰਾਹ 'ਚ ਵਾ।
ਹੂੰ। ਫੋਨ ਉਹਨੇ ਕੀਤਾ ਸੀ ਕਿ ਤੂੰ ਕੀਤਾ ਸੀ?
ਉਹ ਫੋਨ ਤੇ ਮੈਂ ਹੀ ਕੀਤਾ ਸੀ।
ਹਾਂ, ਤੂੰ ਕੀ ਉਹਨੂੰ ਆਖਿਆ ਵੀ ਲੈ ਜਾ ਆਣ ਕੇ?
ਹਾਂ ਤੇ ਉਹ ਆਉਂਦੇ। ਉਹ ਨਹੀਂ, ਮੈਂ ਮੈਂ ਤੇ ਇੰਨੀ ਗੱਲ ਕਹੀ, ਮੈਂ ਕਿਹਾ ਨਾਨੀ ਦਾ ਜੀਅ ਨੀ ਗਾ ਲੱਗਣ ਡਿਆ ਤਾਂ ਕਰਕੇ।
ਹਾਂ, ਉਹ ਆਪ ਹੀ ਆਖਣ ਡਈ। ਹੂੰ। ਅੱਛਾ।
ਹਾਂ, ਮੈਨੂੰ ਤਾਂ ਐਤਕੀ ਪਤਾ ਨੀ ਤੁਹਾਡਾ ਜੀਅ ਕਿਉਂ ਨੀ ਲੱਗਾ।
ਤੇ ਉਹ ਫਿਰ ਨਹੀਂ ਚਲੋ ਪੁੱਤ, ਜੀ ਲੱਗਾ ਹੀ ਆ, ਓਦਾਂ ਜੀ ਦੀ ਕੋਈ ਗੱਲ ਨੀ ਗੀ, ਪਰ ਦਿਨ ਬੜੇ ਹੋ ਗਏ ਆ ਮੈਨੂੰ ਆਈ ਨੂੰ, ਇੰਨੇ ਦਿਨ ਫਿਰ ਨਹੀਂ ਰਿਹਾ ਜਾਂਦਾ।
ਲੈ ਫਿਰ ਕੀ ਆ, ਤੁਸੀਂ ਤੇ ਦੂਜੇ ਦਿਨ ਹੀ ਡਹਿ ਪਏ ਸੀਗੇ ਕਿ ਮੈਂ ਜਾਣਾ ਜਾਣਾ ਵਾ।
ਨਹੀਂ, ਦੂਜੇ ਦਿਨ ਕੀ ਡਹਿ ਪੈਣਾ ਸੀ, ਨਹੀਂ ਚਲੋ ਦੋ ਦੋ ਚਾਰ ਦਿਨ ਬੜੇ ਹੁੰਦੇ ਨੇ ਪੁੱਤ।
ਉਹ ਚਲੋ ਕੋਈ ਨੀ, ਘਰ ਦੀ ਵੀ ਖਿੱਚ ਹੁੰਦੀ ਆ।
ਨਾਲੇ ਅੱਠ ਦਸ ਦਿਨ ਚੰਗੇ ਲੱਗੀਦਾ ਬੈਠੇ ਧੀਆਂ ਦੇ ਘਰ।
ਆਹੋ ਉਹ ਤੇ ਕੋਈ ਨੀ।
ਆਹੋ, ਫਿਰ ਬੰਦਾ ਆ ਜੇ ਚਲੋ, ਫਿਰ ਦਿਹਾੜੀ ਡੰਗ ਰਹਿ ਜੇ।
ਹੂੰ। ਤੇ ਏਦਾਂ ਕਰਦਾ ਵਾਂ, ਸਮਾਨ ਸਮੂਨ ਆਪਣਾ ਕਰ ਲਓ, ਪਾ ਲਓ ਝੋਲੇ 'ਚ ਜੋ ਵੀ ਹੈਗਾ ਸੀਗਾ।
ਆਹ। ਹੂੰ। ਅੱਛਾ।
ਹਾਂਜੀ, ਤੇ ਜੇ ਕੋਈ ਖੜਨਾ ਇੱਥੇ ਸਾਡੇ ਮੋਲ ਦੋ ਦਿਨ ਖੁੱਲ੍ਹੇ, ਸੌਦਾ ਪਾਣੀ ਖੜਨਾ ਤੇ ਮੈਨੂੰ ਦੱਸ ਦਿਓ।
ਕੋਈ ਨੀ ਪੁੱਤ, ਸੌਦਾ ਪਾਣੀ ਮੈਂ ਕੀ ਖੜਨਾ ਵਾ, ਸੌਦਾ ਪਾਣੀ ਆਪੇ ਲਿਆਉਣਗੇ। ਮੇਰਾ ਪਾਉਣਾ ਕੀ ਆ, ਮੈਂ ਕੱਪੜੇ ਹੀ ਆ, ਸੂਟ ਵਾ ਦੋ ਤਿੰਨ, ਉਹ ਮੈਂ ਧੋ ਕੇ ਰੱਖੇ ਨੇ, ਕੁੜੀ ਨੇ ਧੋ ਦਿੱਤੇ ਸੀਗੇ।
ਹਾਂ। ਅੱਛਾ।
ਉਹ ਪਾ ਲੈਨੇ ਥੱਲੇ ਚ, ਹੋਰ ਕੀ ਪਾਉਣਾ ਵਾ।
ਚਲੋ ਕੋਈ ਨਾ, ਤੁਸੀਂ ਬਹੋ, ਮੈਂ ਆਇਆ ਮੰਮੀ ਨਾਲ ਗੱਲ ਕਰ।
ਆਹ। ਹਾਂ, ਚੱਲ ਆ ਜਾਂਦਾ ਵਾ ਤੇ ਫਿਰ ਚੰਗਾ ਵਾ, ਆ ਚੱਲਿਆ ਵਾ ਤੇ ਆਪਣੇ ਘਰ ਜਾਊਂਗੀ ਮੈਂ। ਦਿਲ ਵੀ ਨਹੀਂ ਲੱਗਦਾ ਕਿ ਭਾਵੇਂ ਧੀਆਂ ਦਾ ਘਰ ਹੀ ਆ, ਫਿਰ ਵੀ ਨਹੀਂ ਜੀਅ ਲੱਗਦਾ, ਆਪਣੇ ਪਰਿਵਾਰ 'ਚ ਹੀ ਚੰਗਾ ਲੱਗਦਾ ਸਭ ਕੁਛ। ਹੋ ਰਹੀਦਾ ਗਿੱਝੇ ਹੋਈਦਾ ਆਪਣੇ ਜੀਆਂ 'ਚ ਰਹਿਣ।
ਤੇ ਚਲੋ ਕੋਈ ਨਹੀਂ, ਚੰਗਾ ਆ ਚੱਲਿਆ ਵਾ, ਸ਼ੁਕਰ।
ਯਾਰ ਨਾਨੀ ਨੂੰ ਆਈ ਨੂੰ ਵਾਕਈ ਹਫ਼ਤਾ ਹੋ ਗਿਆ ਵਾ। ਤੇ ਇੱਦਾਂ ਕਰਦਾ, ਮੈਂ ਮੰਮੀ ਨਾਲ ਕਰਦਾ ਸਲਾਹ ਤੇ ਸੂਟ ਲੈ ਦਈਏ ਇੱਕ ਨਾਨੀ ਨੂੰ ਵਧੀਆ ਜਿਹਾ, ਠੀਕ ਨੀ? ਨਾਲੇ ਬੰਦੇ ਦਾ ਦਿਲ ਹੋਰ ਦਾ ਹੋਰ ਹੋਊ, ਨਾਲੇ ਮਾਮੀ ਵੀ ਨਾਲ ਗੱਲ ਕਰਨ ਜੋਗੀ ਹੋਊਗੀ। ਉਹਨਾਂ ਨੇ ਕਹਿਣਾ ਗਈ ਤੇ ਖਾਲੀ ਹੱਥ ਹੀ ਮੋੜਤੀ ਆ। ਇੱਦਾਂ ਕਰਦਾ ਵਾਂ, ਮੰਮੀ ਨੂੰ ਕਹਿਣਾ ਸੂਟ ਲੈ ਆਈਏ ਜਾਂ ਨਾਨੀ ਨੂੰ ਲੈ ਆਈਏ, ਸੈਰ ਨੂੰ ਟਾਈਮ ਲੱਗ ਜਾਣਾ ਵਾ। ਪੁੱਛਦਾ ਇੱਕ ਵਾਰੀ।
ਚੱਲ ਮੰਮੀ ਕਹਿਣ ਡਏ ਸੀ ਕੜੀ ਬਣਾ ਵਧੀਆ ਜੀ, ਕੜੀ ਨੂੰ ਤਾਂ ਲੱਗ ਗਿਆ ਤੜਕਾ। ਸਮਾਨ ਕੱਟ ਲਿਆ, ਹੁਣ ਥੋੜੇ ਜਿਹੇ ਪਕੌੜੇ ਕੱਢ ਕੇ ਨਾ ਵਿੱਚ ਪਾਉਂਦੀ ਆ, ਪਕੌੜਿਆਂ ਤੋਂ ਬਿਨਾਂ ਨਾ ਸਵਾਦ ਨਹੀਂ ਲੱਗਦੀ ਕੜੀ।
ਮੰਮੀ, ਉਹ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਹਾਂ ਪੁੱਤ। ਕਾਹਦੀ ਗੱਲ ਕਰਨੀ ਸੀ?
ਉਹ ਨਾਨੀ ਫੇਰ ਬਾਹਰ ਬੈਠੀ ਮੂੰਹ ਬਣਾ ਕੇ।
ਤੇ ਕੋਈ ਗੱਲ ਨੀ, ਮੂੰਹ ਉਹਨੇ ਕਾਹਦਾ ਬਣਾਇਆ ਵਾ, ਓਦਾਂ ਹੀ ਬਹਿ ਗਈ ਹੋਣੀ ਆ।
ਤੇ ਮੈਂ ਗਿਆ, ਮੈਂ ਕਿਹਾ ਕੀ ਹੋਇਆ ਤੁਹਾਡਾ? ਮੈਂ ਕਿਹਾ ਜੀ ਨੀ ਗਾ ਲੱਗਾ ਲੱਗਦਾ ਤੁਹਾਡੇ ਕੋਲ।
ਹਾਂ।
ਅਹੇ ਜੀ ਤੇ ਪੁੱਤ ਲੱਗਾ ਵਾ, ਹੁਣ ਟਾਈਮ ਜ਼ਿਆਦਾ ਹੋ ਗਿਆ ਵਾ, ਏਦਾਂ ਦੀਆਂ ਗੱਲਾਂ ਡੇ ਸੀ ਕਰਨ।
ਅੱਛਾ।
ਤੇ ਮੈਨੂੰ ਆਉਣ ਡਈ ਸੀ ਮਨ 'ਚ, ਮੈਂ ਕਿਹਾ ਇੱਦਾਂ ਕਰੀਏ ਸੂਟ ਲੈ ਦਈਏ ਤੇ ਮਾਮੀ ਕੋਈ ਗੱਲ ਨਾ ਕਰੇ ਕਿ ਖਾਲੀ ਹੱਥ ਤੋਰਤੀ ਆ।
ਹੂੰ। ਚੱਲ ਕੋਈ ਨੀ, ਜਾ ਕੇ ਲਿਆ ਦਿੰਦੇ ਆ, ਮੈਨੂੰ ਰੋਟੀ ਪਾਣੀ ਤਾਂ ਕਰ ਲੈਂਦੇ ਹੁਣ।
ਹੂੰ, ਇੱਦਾਂ ਕਰੀਏ ਤੇ ਜਾਈਏ ਤੇ ਲੈ ਆਈਏ ਸੂਟ।
ਕੋਈ ਗੱਲ ਨੀ, ਜਾਂਦੇ ਆ ਦੋਵੇਂ ਜਣੇ ਮੋਟਰਸਾਈਕਲ ਤੇ ਤੇ ਲਿਆ ਦਿੰਦੇ ਆ।
ਤੇ ਉਹ ਨਾਲੇ ਨਾ ਸੈਰਸ ਵੀਰ ਆਉਣ ਡਿਆ, ਉਹ ਤੁਰ ਪਿਆ ਘਰੋਂ।
ਆਉਣਾ ਅੱਜ ਉਹਨੇ?
ਆ ਹੋਣਾ ਵਾ, ਭਾਵੇਂ ਪੁੱਜ ਪੁੱਜ ਹੀ ਜਾਵੇ।
ਉਹ ਤੇ ਬੜੇ ਦਿਨਾਂ ਦਾ ਆਉਣ ਡਿਆ ਵਾ, ਉਹਦੇ ਆਉਣ ਦੀ ਕਿਹੜੀ ਗੱਲ ਵਾ, ਅੱਜ ਆਉਣਾ ਭਲਕੇ ਆਉਣਾ, ਪੰਜ ਦਿਨ ਹੋ ਗਏ ਉਹਨੂੰ ਆਉਂਦੇ ਨੂੰ।
ਆਉਣ ਡੇ, ਮੈਨੂੰ ਆਇਆ ਫੋਨ, ਆਂਦੇ ਮੈਂ ਤੁਰ ਪਿਆ ਘਰੋਂ। ਨਾਲੇ ਇੱਕ ਗੱਲ ਮੈਂ ਹੋਰ ਕਰਨੀ ਸੀ।
ਹਾਂ।
ਤੇ ਪਾਪਾ ਨੇ ਹੁਣ ਕੋਈ ਗੱਲ ਤਾਂ ਨਹੀਂ ਨਾ ਕੀਤੀ?
ਉਹ ਕੋਈ ਗੱਲ ਨੀ ਕੀਤੀ ਪਾਪਾ ਨੇ।
ਉਹ ਮੈਂ ਰੇ ਮੂੰਹ ਤਾਈਓ ਬਣਿਆ ਲੱਗਦਾ ਵਾ।
ਉਹ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨੀ ਗੀ, ਤੇਰੇ ਮਨ ਵਿੱਚ ਹੀ ਆ ਇਹ ਗੱਲਾਂ। ਤੇ ਨਾਲੇ ਹੁਣ ਨਾ ਉਹਨੇ ਜਾਣਾ ਹੀ ਆ ਘਰ, ਉੱਥੇ ਤੇ ਆਂਢ ਗੁਆਂਢ ਵੱਲ ਹੋ ਆਉਂਦੀ ਆ, ਇੱਥੇ ਵਿਚਾਰੀ ਸਾਰਾ ਦਿਨ ਅੰਦਰ ਵੱਜੀ ਰਹਿੰਦੀ ਆ।
ਉਹ ਇੱਥੇ ਦਾ ਕੀ ਕਰਨਾ, ਡੇਰਿਆਂ ਦੇ ਘਰ ਵਾ, ਨਾ ਕੋਈ ਅੰਦਰ ਤੇ ਨਾ ਕੋਈ ਬਾਹਰ।
ਉਹ ਚੰਗਾ ਵਾ ਸਗੋਂ, ਏਦਾਂ ਚਾਰ ਦਿਨ ਕੋਈ ਪ੍ਰਾਹੁਣਾ ਪਿੰਡ ਵਿੱਚ ਰਵੇ ਨਾ, ਲੋਕੀ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਆ। ਏਦਾਂ ਨਾ ਕੋਈ ਆਉਂਦਾ ਨਾ ਕੋਈ ਜਾਂਦਾ, ਨਾ ਕਿਸੇ ਨੂੰ ਪਤਾ ਲੱਗਦਾ ਕੌਣ ਆਇਆ ਤੇ ਕੌਣ ਗਿਆ।
ਆਹ ਦੁਨੀਆਂਦਾਰੀ ਕੀ ਕਰ ਸਕਦੇ ਆ, ਇਹੀ ਜੇ ਪਿੰਡ 'ਚ ਘਰ ਹੁੰਦਾ ਰਹੇ, ਉੱਥੋਂ ਲੜ ਕੇ ਆ ਗਈ, ਇੱਦਾਂ ਦਾ ਕਰਕੇ ਬੜੀਆਂ ਗੱਲਾਂ ਹੁੰਦੀਆਂ ਵਾ।
ਆਹੋ ਤੇ ਹੋਰ ਸੌ ਗੱਲਾਂ ਲੋਕਾਂ ਨੇ ਬਣਾਉਣੀਆਂ ਸੀ।
ਤੇ ਹੁਣ ਫਿਰ ਸੂਟ ਕਿੱਥੇ ਜਾਣਾ ਲੈਣ?
ਸ਼ਹਿਰ ਜਾਂਦੇ ਆ।
ਹਾਂ।
ਮੈਂ ਕੜੀ ਧਰਤੀ ਆ, ਨਾਲ ਚੌਲ ਬਣਾ ਕੇ ਥੋੜੇ ਜਿਹੇ ਮੈਨੂੰ ਫੁਲਕੇ ਲਾ ਲੈਂਦੇ, ਤੇ ਫੇਰ ਇਹ ਆ ਵੀ ਕੜੀ ਲੱਗ ਵੀ ਜਾਊਗੀ ਨਾ ਤੇ ਰੋਟੀ ਪਾਣੀ ਬਣਿਆ ਹੋਊ, ਮੈਨੂੰ ਫਿਕਰ ਨਾ ਹੋਊਗਾ ਵੀ ਜਾ ਕੇ ਮੈਂ ਬਣਾਉਣਾ ਵਾ।
ਕੋਈ ਨੀ। ਤੇ ਉਹ ਪਾਪਾ ਨੇ ਕਿਤੇ ਜਾਣਾ ਤਾਂ ਨਹੀਂ ਨਾ ਹੁਣ?
ਨਹੀਂ, ਉਹਨਾਂ ਘਰੇ ਹੀ ਰਹਿਣਾ, ਉਹਨਾਂ ਕਿੱਥੇ ਜਾਣਾ ਵਾ।
ਮੈਂ ਮੋਟਰਸਾਈਕਲ ਫਿਰ ਚਾਹੀਦਾ ਜਾਣ ਨੂੰ ਵੀ।
ਕੋਈ ਗੱਲ ਨੀ, ਮੋਟਰਸਾਈਕਲ ਤੇ ਚੱਲ ਜਾਂਦੇ ਆ।
ਹਾਂ।
ਮੈਂ ਕਰ ਲਾਂ ਕੰਮ ਕੁਮ ਤੇ ਚੱਲ ਜਾਂਦੇ, ਕੋਈ ਨੀ।
ਚਲੋ ਠੀਕ।
ਤੇ ਬਾਹਰ ਨਾ ਹੁਣ ਚੱਲ ਜੀ।
ਕੋਈ ਨਹੀਂ, ਨਹੀਂ ਜਾਂਦਾ।
ਆਖਣ ਡਿਆ ਫੋਨ ਆਇਆ ਮੁੰਡੇ ਨੇ ਆਉਣਾ ਵਾ। ਮੈਨੂੰ ਨੀ ਮੈਂ ਵੀ ਆਊਗਾ, ਬੜੇ ਦਿਨ ਹੋ ਗਏ ਉਹਨੂੰ ਆਉਂਦੇ ਨੂੰ, ਅੱਜ ਆ ਗਿਆ ਭਲਕੇ ਆ ਗਿਆ।
ਘਰ ਚੱਲਾ।
ਮਾਂ ਆਉਣ ਦਊਗੀ ਤਾਂ ਤਾਂ ਹੀ ਆਊਗਾ, ਏਦਾਂ ਉਹਨੇ ਕਿੱਥੋਂ ਆਉਣਾ ਵਾ। ਚੱਲ ਉਡੀਕ ਲੈਨੇ ਅੱਜ ਦਾ ਦਿਨ ਵੀ ਆਉਂਦਾ ਕਿ ਕੀ ਕਰਦਾ ਵਾ। ਪਰ ਮਾਤਾ ਦੀਆਂ ਬਾਹਾਂ ਆਕੜੀਆਂ ਵਾ ਵੀ ਦਵਾ ਦਵ ਨਹੁੰ ਪੁੱਤ ਕੋ ਚੱਲ ਜਾਵਾਂ। ਜਿੱਦਾਂ ਨਾ ਉਹਨਾਂ ਨੂੰ ਬੜਾ ਫਿਕਰ ਹੁੰਦਾ ਵਾ, ਫੋਨ ਕਰਕੇ ਤੇ ਇੱਕ ਵਾਰ ਨੀ ਇਹਦਾ ਹਾਲ ਪੁੱਛਿਆ, ਐਵੇਂ ਬੈਠੀ ਰਹਿੰਦੀ ਮੂੰਹ ਜਿਹਾ ਸੁੱਟ ਕੇ ਬਾਹਰ।
ਵਾਹਿਗੁਰੂ ਜੀ।
ਮੰਮੀ, ਮੁੰਡਾ ਮੈਨੂੰ ਕਹਿਣ ਡਿਆ ਸੀ ਕਿ ਨਾਨੀ ਚੁੱਪ ਜੇ ਹੋ ਕੇ ਬਾਹਰ ਬੈਠੀ ਆ, ਤੇ ਕਿਉਂ ਏਦਾਂ ਮੂੰਹ ਜਿਹਾ ਬਣਾ ਕੇ ਬੈਠੇ ਰਹਿੰਦੇ ਜੇ?
ਹਾਂ। ਹੂੰ ਓਦਾਂ ਹੀ ਬੈਠੀ ਹਾਂ, ਕੱਲੀ ਹਾਂ ਤੇ ਫਿਰ ਕੀ ਕਰਨਾ ਮੈਂ, ਕਿਹਦੇ ਨਾਲ ਗੱਲਾਂ ਕਰਦੀ?
ਤੇ ਚੱਲ ਅੰਦਰ ਪੱਖੇ ਥੱਲੇ ਆਰਾਮ ਕਰਦੇ ਘੜੀ ਤੁਸੀਂ।
ਆ ਕੱਲੇ ਬੰਦੇ ਨੇ ਫਿਰ ਚੁੱਪ ਕਰਕੇ ਬਹਿਣਾ, ਮੈਂ ਓਦਾਂ ਹੀ ਬਾਹਰ ਆ ਗਈ ਹਾਂ।
ਇੱਥੇ ਵੀ ਆ ਹੁੱਸੜ ਜਿਹਾ ਲੱਗਾ ਵਾ, ਇੱਥੇ ਕਿਹੜਾ ਠੰਡਾ ਵਾ, ਮੀਂਹ ਪੈ ਕੇ ਸਗੋਂ ਜ਼ਿਆਦਾ ਗਰਮੀ ਹੋ ਗਈ ਆ।
ਹਾਂ ਨਹੀਂ ਹੈ ਤੇ ਏਦਾਂ ਹੀ ਆ, ਮੈਂ ਕਿਹਾ ਚੱਲ ਮਾੜੀ ਮੋਟੀ ਹਵਾ ਵਗਦੀ ਸੀ, ਹੁਣ ਹਟ ਗਈ ਆ।
ਤੇ ਉਹ ਨਾਲੇ ਆ ਹੀ ਜਾਣਾ ਵਾ ਮੁੰਡੇ ਨੇ, ਕਹਿਣ ਡਿਆ ਸੀ ਵੀ ਫੋਨ ਆਇਆ ਸੀ, ਤੇ ਕੋਈ ਗੱਲ ਨੀ ਤੁਰ ਪਿਆ ਖਰੇ ਘਰੋਂ ਤੇ ਆ ਜਾਊਗਾ ਤੇ ਆਣ ਕੇ ਲੈ ਜਾਊਗਾ, ਤੇ ਨਾਲੇ ਉੱਥੇ ਹੀ ਰਹਿਣਾ ਵਾ।
ਹੂੰ ਚੱਲ ਕੋਈ ਨੀ ਆ ਜਾਊਗਾ ਜੇ ਤੁਰਿਆ ਵਾ।
ਉੱਥੇ ਨਾਲੇ ਕਿੰਨਾ ਕੁ ਇਸਤਮਾਨ ਵਾ,
ਧੀਏ ਹੁਣ ਇੱਜ਼ਤ ਹੋਵੇ ਚਾਹੇ ਨਾ ਹੋਵੇ, ਜਾਣਾ ਤੇ ਘਰ ਹੀ ਆ ਨਾ।
ਘਰ ਤੇ ਜਾਣਾ ਵਾ।
ਹਾਂ
ਪਰ ਮੰਮੀ ਤੁਸੀਂ ਨਾ ਬੜੀ ਵੱਡੀ ਗਲਤੀ ਕਰ ਲਈ, ਜਿਹੜੀ ਕਿ ਮੇਰੀ ਸਲਾਹ ਤੇ ਲੈ ਲੈਂਦੇ ਜਦੋਂ ਪੈਲੀ ਬੰਨਾ ਉਹਨਾਂ ਨੂੰ ਲਿਖ ਕੇ ਦਿੱਤਾ ਸੀ।
ਹੂੰ
ਇਸੇ ਕਰਕੇ ਤਾਂ ਉਹਨਾਂ ਲਿਖਾਇਆ ਸੀ ਵੀ ਮੁੜ ਕੇ ਮਾਈ ਨੂੰ ਮਾਰਾਂਗੇ ਲੱਤ, ਵੀ ਮੁੜ ਕੇ ਨਾ ਘਰੋਂ ਬਾਹਰ ਕੱਢਾਂਗੇ। ਤਾਂ ਕਰਕੇ ਤਾਂ ਉਹਨੇ ਫੋਨ ਨਹੀਂ ਕੀਤਾ, ਨਾ ਖਸਮ ਨੂੰ ਕਰਨ ਦਿੱਤਾ ਵਾ। ਚੱਲ ਉਹਦੀ ਤਾਂ ਸੱਸ ਹੀ, ਇਹਦੀ ਤਾਂ ਮਾਂ ਹੀ ਨਾ, ਇਹੋ ਇੱਕ ਵਾਰ ਕਰਕੇ ਪੁੱਛ ਲੈਂਦਾ ਵੀ ਮੰਮੀ ਆਵਾਂ ਤੇ ਲੈ ਜਾਂ ਤੁਹਾਨੂੰ ਮੈਂ, ਕਿ ਰਹਿਣਾ ਵਾ ਜੇ।
ਆਹੋ ਉਹ ਤੇ ਉਹਦਾ ਫਰਜ਼ ਬਣਦਾ ਸੀਗਾ, ਉਸ ਤਰ੍ਹਾਂ ਵੀ ਰਾਜੀ ਬਾਜੀ ਪੁੱਛਦਾ, ਪੁੱਛ ਕੇ ਮੁੜ ਕੇ ਆਖਦਾ ਵੀ ਮੈਂ ਹੁਣ ਇੰਨੇ ਦਿਨ ਹੋ ਗਏ ਨੇ ਤੈਨੂੰ, ਪੰਜ ਦਿਨ ਜਾਂ ਸੱਤ ਦਿਨ ਗਈ ਨੂੰ, ਤੇ ਹੁਣ ਮਾਤਾ ਮੈਂ ਆਉਣ ਲੱਗਾ ਲੈਣ ਤੈਨੂੰ, ਤੇ ਤੇਰੀ ਕੀ ਸਲਾਹ, ਰਹਿਣਾ ਦਿਹਾੜੀ ਹੋਰ ਕਿ ਜਾਂ ਮੈਂ ਲੈ ਜਾ ਆਣ ਕੇ?
ਚੁੱਪ ਕਰਕੇ ਨਾ ਮੰਜੇ ਤੇ ਬਹਿ ਕੇ ਰੋਟੀ ਖਾਇਆ ਕਰ ਉੱਥੇ।
ਹਾਂ
ਇਹ ਨੀ ਵੀ ਉਹਨਾਂ ਦਾ ਗੋਲਪੁਣਾ ਕਰਨਾ ਵਾ, ਕਦੀ ਭਾਂਡੇ ਮਾਂਜਤਾ ਤੇ ਕਦੀ ਕੁਛ ਕਰਤਾ ਤੇ ਕਦੀ ਕੁਛ ਕਰਤਾ। ਨੌਕਰ ਨੀ ਆ, ਮਾਲਕ ਵਾਂ ਉਸ ਘਰ ਦੀ ਤੂੰ।
ਆਹੋ ਉਹ ਤੇ ਗੱਲ ਤੇਰੀ ਠੀਕ ਵਾ ਧੀਏ, ਆਖੀ ਦਾ ਚੱਲ ਮੰਜੇ ਤੇ ਬੈਠਿਆਂ ਵੀ ਕਿਹੜੇ ਵੱਡੇ ਹੋ ਜਾਣਾ, ਉਹ ਜਾਣ ਮਾੜਾ ਮੋਟਾ ਲਾਗੋ ਕਰ ਦੋ ਤੇ ਕੋਈ ਗੱਲ ਨੀ।
ਤਾਂ ਹੀ ਤਾਂ ਭੂਏ ਚੜੀ ਆ ਫਿਰ।
ਹਾਂ
ਤੇ ਜੇ ਕਰਦੇ ਜੇ ਫੇਰ ਸਿਰ 'ਚ ਕੇਸਰ ਪੈਣ ਡਿਆ ਵਾ, ਫੇਰ ਬੜਾ ਹੈਗਾ ਵਾ ਵੀ ਸੱਸ ਮਾਂ ਗਈ ਆ ਤੇ ਮਗਰ ਮੈਂ ਫੋਨ ਕਰਾਂ।
ਆਹੋ ਉਹ ਤੇ ਉਹਨੂੰ ਉਹਨੂੰ ਚ ਆਪ ਚਾਹੀਦੀ ਸੀ ਸੋਚ ਇੰਨੀ ਗੱਲ ਦੀ ਵੀ ਕੀ ਆਖਣਗੇ ਉਹ, ਹੈਂ
ਨਾ ਨਾ ਸੋਚ ਉਹਨੂੰ ਕਾਹਦੀ ਆ,
ਵੀ ਨਾ ਫੋਨ ਕੀਤਾ ਨਾ ਪੁੱਛਿਆ ਤੇ ਕੀ ਕਹਿਣਗੇ।
ਉਹਦੇ ਵਾਸਤੇ ਨਾ ਸਗੋਂ ਰਾਹ ਖੁੱਲੇ ਹੋ ਗਏ ਆ। ਪਿੰਡ ਵਿੱਚ ਲੂਰ ਲੂਰ ਫਿਰਦੀ ਹੋਣੀ ਆ, ਇੱਕ ਘਰੋਂ ਨਿਕਲ ਤੇ ਦੂਜੇ ਘਰ ਵੜ।
ਆਹੋ ਹੁਣ ਕਿਹੜਾ ਉੱਥੇ ਵੇਖਣਾ ਕਿਸੇ ਨੇ ਵੀ ਕਿੱਥੇ ਗਈ।
ਤੇ ਉਹਦੇ ਕਹਿਣ ਡਿਆ ਸੀ ਵੀ ਮੰਮੀ ਚੱਲ ਨਾ ਨਾਨੀ ਨੂੰ ਸੂਟ ਲਿਆ ਦੀਏ, ਤੇ ਤੁਸੀਂ ਨਾ ਸਬਜ਼ੀ ਸੁਬਜੀ ਮੈਂ ਬਣਾਤੀ ਆ, ਤੇ ਮੈਂ ਚੱਲੀ ਜਿਹੜੀ ਕਿ ਸ਼ਹਿਰ, ਮੈਂ ਤੁਹਾਨੂੰ ਸੂਟ ਲਿਆ ਦਾਂ।
ਹੂੰ ਹੂੰ ਨਹੀਂ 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 ਸੂਟ ਨਾ ਲਿਆਈ ਮੇਰੇ ਲਈ ਧੀਏ, ਨਾ ਮੈਂ ਨੀ ਸੂਟ ਲੈਣਾ, ਮੇਰੇ ਕੋਲ ਸੂਟ ਬਥੇਰੇ ਨੇ, ਕਿੰਨੇ ਕੁ ਸੂਟ ਪਾ ਲੈਣੇ ਆ ਮੈਂ।
ਕਿਉਂ ਕੀ ਗੱਲ ਆ? ਉਹ ਕੋਈ ਗੱਲ ਨੀ, ਫਿਰ ਕੀ ਹੋਇਆ, ਮੈਂ ਲੈ ਦੂੰਗੀ ਇੱਕ ਤੇ।
ਨਹੀਂ ਨਹੀਂ ਚੰਗੇ ਨੀ ਲੱਗੀਦਾ ਪੁੱਤ, ਧੀਆਂ ਨੂੰ ਮੈਂ ਦੇਣੇ ਆ ਕਿ ਲੈਣੇ ਆ?
ਕੋਈ ਨੀ ਮਾਤਾ, ਮੈਂ ਵੀ ਲੈ ਹੀ ਆਉਂਦੀ ਆ ਜਦ ਤੇਰੇ ਕੋਲ ਜਾਂਦੀ ਆ।
ਚਲੋ ਤੁਹਾਡਾ ਫਰਜ਼ ਵਾ ਧੀਏ, ਧੀਆਂ ਦਾ ਫਰਜ਼ ਹੁੰਦਾ ਉਹ ਤੇ ਦੇਣੇ ਹੀ ਮਾਂ ਪਿਓ ਨੇ।
ਤੇ ਮੈਂ ਵੀ ਤਾਂ ਆਨੇ ਬਹਾਨੇ ਹੀ ਦੇਣੇ ਆ, ਮੈਂ ਕਿਹੜਾ ਰੋਜ਼ ਬਣਾ ਬਣਾ ਦੇਣੇ ਤੁਹਾਨੂੰ।
ਉਹ ਚੱਲ ਕੋਈ ਨੀ, ਕਿਤੇ ਮੁੰਡੇ ਦਾ ਵਿਆਹ ਸ਼ਾਦੀ ਹੋਊ ਤੇ ਫਿਰ ਵੇਖ ਲਾਂਗੇ।
ਲੈ ਮੁੰਡੇ ਦਾ ਵਿਆਹ ਹੁਣੇ ਕਰ ਦੇਣਾ ਵਾ, ਅਜੇ ਮੁੰਡੇ ਦੇ ਵਿਆਹ 'ਚ ਛੇ ਸੱਤ ਸਾਲ ਵਾ।
ਉਹ ਚੱਲ ਕੋਈ ਗੱਲ ਨੀ,
ਉਦੋਂ ਫੇਰ ਲੈ ਦਾਂਗੇ ਜਿੱਦਾਂ ਦਾ ਕਹੋਗੇ।
ਆਹ ਉਹ ਨੀ ਗੱਲ ਕੋਈ ਪੁੱਤ, ਤੁਹਾਡੇ ਹੀ ਕੱਪੜੇ ਆ, ਕੋਈ ਗੱਲ ਨੀ, ਬਥੇਰੇ ਕੱਪੜੇ ਆ ਮੇਰੇ ਕੋਲ।
ਨਹੀਂ ਨਹੀਂ, ਮੈਂ ਚੱਲੀ ਆ ਸ਼ਹਿਰ, ਤੁਸੀਂ ਅੰਦਰ ਘੜੀ ਨਾ ਆਰਾਮ ਕਰ ਲਓ। ਅਸੀਂ ਦੋਵੇਂ ਮਾਂ ਪੁੱਤ ਹੋ ਕੇ ਨਾ ਝੱਟ ਆ ਗਏ। ਅਸੀਂ ਹੋਰ ਨੀ ਕੁਛ ਵੀ ਲੈਣਾ, ਬਸ ਤੁਹਾਡਾ ਸੂਟ ਹੀ ਲੈਣਾ ਵਾ।
ਦੱਸ। ਨਹੀਂ ਕੋਈ ਜ਼ਰੂਰੀ ਸੂਟ ਦੀ ਐਵੇਂ ਡਈ ਆ ਖੇਚਲ ਕਰਨ ਤੂੰ, ਰਹਿਣ ਦੇ ਤੂੰ।
ਨਹੀਂ ਨਹੀਂ, ਖੇਚਲ ਕਾਹਦੀ ਆ, ਕੋਈ ਗੱਲ ਨਹੀਂ। ਤੇ ਆਓ ਤੁਸੀਂ ਅੰਦਰ ਉੱਥੇ ਲੰਮੇ ਪਾਓ ਤੇ ਮੈਂ ਤੇ ਉਹਦੇ ਜਾ ਕੇ ਤੇ ਹੋਮਦੇ ਆ।
ਲੈ ਦੱਸ, ਮੈਂ ਐਵੇਂ ਖੜੇ ਪਈ ਆ ਤੂੰ ਸੂਟ ਦੇ, ਮੈਂ ਨੀ ਰਹਿਣ ਦੇ।
ਮੇਰੀ ਸੁਣੋ ਗੱਲ, ਨਹੁੰ ਆਪਣੀ ਦਾ ਤਾਂ ਤੁਹਾਨੂੰ ਪਤਾ ਹੀ ਆ, ਅਗਲੀ ਕਹੂਗੀ ਵੀ ਧੀ ਕੋ ਰਹਿ ਕੇ ਆਈ ਸੀ, ਕੀ ਦਿੱਤਾ ਵਾ ਧੀ ਨੇ ਫੇਰ।
ਆਹ। ਹੂੰ। ਦੱਸ, ਧੀ ਕੋ ਮੈਂ ਲੈਣ ਆਈ ਆ ਪੁੱਤ, ਇਹ ਵੀ ਤੇ ਗੱਲ ਵੇ ਨਾ, ਧੀਆਂ ਕੋ ਲੈਣ ਥੋੜਾ ਆਈਦਾ ਵਾ।
ਹੈ ਤੇ ਗੱਲ ਤੁਹਾਡੀ ਠੀਕ ਆ, ਮੈਂ ਮੰਨਦੀ ਆ, ਪਰ ਨਹੀਂ ਹੁਣ ਤੇ ਨਿਆਣਾ ਵੀ ਕਹਿਣ ਡਿਆ ਵਾ ਤੇ ਮੈਂ ਜਾ ਕੇ ਨਾ ਝੱਟ ਆ ਗਈ ਜੀ।
ਆਹੋ। ਲੈ ਦੱਸ, ਉਹਨੂੰ ਤੇ ਕਹਿਣਾ ਹੀ ਆ ਨਿਆਣੇ ਨੇ, ਉਹਨੂੰ ਕੀ ਸਮਝ ਵਾ।
ਕੋਈ ਨੀ, ਉਹਨੂੰ ਸਾਰੀ ਸਮਝ ਵਾ, ਅੱਜ ਕੱਲ ਦੇ ਨਿਆਣੇ ਜਿਹੜੇ ਆ ਨਾ ਉਹ ਬੜੇ ਸਿਆਣੇ ਆ।
ਲੈ ਹੈ ਤੇ ਏਦਾਂ ਹੀ ਆ ਗੱਲ, ਪਰ ਚੱਲ ਮੈਂ ਤਾਂ ਨੀ ਧੀਏ ਰਹਿਣ ਦੇ, ਨਾ ਤੂੰ ਇਹ ਕੰਮ ਕਰ ਕੱਪੜਿਆਂ ਕੁੱਪੜਿਆਂ ਦਾ।
ਆਜੋ ਆਜੋ ਅੰਦਰ, ਉੱਥੇ ਲੰਮੇ ਪਾਓ ਤੁਸੀਂ ਤੇ ਮੈਂ ਹੋ ਕੇ ਆਈ ਜੀ।
ਹਾਂ ਚੱਲ ਕੋਈ ਨੀ, ਚੱਲ ਆ ਗਈ ਮੈਂ। ਦੱਸ, ਐਵੇਂ ਖੜੇ ਪੈ ਗਈ ਆ ਸੂਟ ਦੇ। ਦੱਸ, ਸੂਟ ਮੇਰੇ ਕੋਲ ਅੱਗੇ ਵਾਧੂ ਪਏ ਨੇ, ਕਿੰਨੇ ਕੁ ਮੈਂ ਪਾ ਲੈਣੇ ਨੇ ਸੂਟ। ਕੀ ਕਰਾਂ ਹੁਣ, ਨਹੀਂ ਆਖੇ ਲੱਗਦੀ। ਚੱਲ ਇਹਦੀ ਮਰਜ਼ੀ ਫਿਰ ਹੁਣ, ਜਿੱਦਾਂ ਮਰਜ਼ੀ ਕਰੇ, ਫਿਰ ਮੈਂ ਕੀ ਆਖ ਸਕਨੀ ਆ।
ਇਦਾਂ ਕਰਦੀ ਆ, ਭੈਣ ਨੂੰ ਫੋਨ ਲਾਉਣੀ ਆ, ਇਹਨੂੰ ਵੀ ਕਹਿੰਦੀ ਰਹੀ ਆ ਵੀ ਆ ਜਾ ਆ ਜਾ, ਪਰ ਨਾ ਅੱਜ ਹੁਣ ਮਾਈ ਨੇ ਆ ਜਾਣਾ ਵਾ ਨਾ ਤੇ ਫਿਰ ਇਹਦਾ ਵੀ ਟਾਈਮ ਲੱਗ ਜਾਣਾ। ਹੈਲੋ, ਸਤਿ ਸ੍ਰੀ ਅਕਾਲ। ਹਾਂ ਠੀਕ ਠਾਕ ਵਧੀਆ, ਤੂੰ ਆਪਣਾ ਸੁਣਾ। ਹਾਂ, ਹਾਏ ਹਾਏ, ਨਹੀਂ ਇਸੇ ਕਰਕੇ ਤੈਨੂੰ ਫੋਨ ਕੀਤਾ ਵਾ। ਚਲ ਗਿਆ ਸੈਰਸ ਲੈਣ ਮਾਤਾ ਨੂੰ। ਆਹੋ, ਤੇ ਤੂੰ ਵੀ ਨਾ ਐਡੀ ਵੱਧ ਵਾ ਨਾ, ਤੇਰੇ ਤਰਲੇ ਕਰਦੀ ਰਹੀ ਆ ਮੈਂ ਵੀ ਮਾਤਾ ਹੈ ਨੀ ਗੀ ਘਰ ਤੇ ਆ, ਪਰ ਨਾ ਤੇਰਾ ਟਾਈਮ ਨਹੀਂ ਲੱਗਾ। ਹੂੰ, ਬੈਠੀ ਰਹਿ ਹੁਣ ਜਿੱਥੇ ਹੈਗੀ ਆ, ਕੋਈ ਲੋੜ ਨਹੀਂ ਆਉਣ ਦੀ। ਹੁਣ ਕੀ ਕਰਨਾ ਆਣ ਕੇ, ਨਾ ਬੰਦਾ ਬਹਿ ਕੇ ਆਰਾਮ ਨਾਲ ਆਪਣੀਆਂ ਗੱਲਾਂ ਬਾਤਾਂ ਕਰ ਸਕਦਾ, ਸੌ ਗੱਲਾਂ ਬਾਤਾਂ ਹੁੰਦੀਆਂ ਵਾ। ਹੋਰ ਉਹ ਬੈਠੀ ਬੈਠੀ ਫਿਰ ਝਾਕਦੀ ਰਹਿੰਦੀ ਬਿਟਰ ਬਿਟਰ, ਗੱਲਾਂ ਸੁਣਦੀ ਤੇ ਫਿਰ ਮੁੰਡੇ ਆਪਣੇ ਨੂੰ ਦੱਸਦੀ ਆ। ਹੂੰ, ਚੱਲ ਕੋਈ ਨਹੀਂ, ਆ ਜਾਣਾ ਹੁਣੇ ਅੱਜ। ਆਹੋ, ਕਿੰਨੇ ਦਿਨ ਲੰਘ ਗਏ ਆ, ਤੈਨੂੰ ਮੈਂ ਰੋਜ਼ ਫੋਨ ਕਰਦੀ ਰਹੀ ਆ ਵੀ ਆ, ਪਰ ਨਾ ਸਾਡਾ ਝੋਨਾ ਲੱਗਦਾ, ਸਾਡਾ ਫਲਾਣਾ, ਸਾਡਾ ਢਮਕਾਣਾ। ਤੇ ਗੁੱਸਾ ਨਾ ਕਰਾਂ ਤੇ ਹੋਰ ਕੀ ਕਰਾਂ ਫਿਰ। ਹਾਂ ਚੱਲ ਕੋਈ ਨਹੀਂ, ਜਦੋਂ ਤੇਰਾ ਟਾਈਮ ਲੱਗੂਗਾ ਨਾ ਉਦੋਂ ਹੀ ਆ ਜੀ, ਕੋਈ ਲੋੜ ਨਹੀਂ ਆਉਂਦੀ ਹੁਣ। ਆਹੋ, ਹੋਰ ਕਰ ਲਿਆ ਕੰਮ ਕੇ ਕੰਮ ਹੀ ਕਰਨਾ, ਹੋਰ ਕੀ ਕਰਨਾ ਵਾ। ਹੂੰ, ਚੱਲ ਠੀਕ ਆ, ਆਊਗੀ ਤੇ ਫਿਰ ਮੈਂ ਕਰੂੰਗੀ ਤੈਨੂੰ ਫੋਨ, ਕੀ ਨਵੀਆਂ ਤਾਜ਼ੀਆਂ ਸੁਣਾਉਂਦੀ ਆਣ ਕੇ। ਹਾਂ ਚੱਲ ਠੀਕ ਆ, ਚੰਗਾ, ਸਤਿ ਸ਼੍ਰੀ ਅਕਾਲ।
ਕਿੱਦਾਂ ਚੁਗਲੀਆਂ ਚੋਪੜੀਆਂ ਡਈ ਮਾਰਨ ਹੁਣ। ਹੁਣ ਮੈਂ ਤੇਰਾ ਚਾਰ ਪਾਉਣਾ? ਚੱਲ ਮਗਰੋਂ ਆਉਂਦੀ ਤੇ ਸੌ ਗੱਲਬਾਤ ਹੁੰਦੀ ਏ, ਪਰ ਨਾ ਆਈ ਨਹੀਂ। ਐਰਕੀ ਕੰਮ ਮੇਰਾ ਬੜਾ ਚੜਿਆ ਸੀ ਤਾਂ ਕਰੀ ਜਾ ਇੱਥੇ ਬੈਠੀ ਕੰਮ। ਹੁਣ ਹੁਣ ਤੇ ਮਾਤਾ ਆਈ ਖੜੀ।